ਸਤਿ ਸ਼੍ਰੀ ਅਕਾਲ ਸਾਰੇ ਜਾਣਿਆਂ ਨੂੰ। I hope ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਗੁੱਡ ਮਾਰਨਿੰਗ ਕਰਦੇ ਆ ਨਾ ਇਹ ਸਾਰਿਆਂ ਨੂੰ। Good morning. ਅੱਜ ਮੈਂ ਬਹੁਤ ਜਲਦੀ ਉੱਠ ਗਿਆ, ਕਹਿ ਦੋ। ਅੱਜ ਮੈਂ 5 ਵਜੇ ਹੀ ਉੱਠ ਗਿਆ ਸੀ, ਹੈ ਨਾ? Good morning. ਅੱਜ ਤੂੰ ਇੰਨੀ ਜਲਦੀ ਉੱਠਿਆ ਪੁੱਤ? ਪਰ ਸਿਆਣੀ ਬਹੁਤ ਹੈ, ਉੱਠ ਕੇ ਰੋਣਾ ਨਹੀਂ, ਕੁਛ ਨਹੀਂ, ਬਸ ਆਪਣੀ ਮਸਤੀ ਖੇਡਣਾ ਏ। ਕਰਨ ਲੱਗੇ ਥੋੜਾ ਕੰਮ ਕਾਰ, ਪਹਿਲਾਂ ਝਾੜੂ ਲਾ ਦਈਏ, ਫੇਰ ਦੇਖਦੇ ਹਾਂ ਕੀ ਕਰਦੇ ਹਾਂ। ਉੱਪਰ ਬੜੇ ਦਿਨਾਂ ਬਾਅਦ ਲਾਉਣ ਲੱਗੇ ਹਾਂ ਅੱਜ, ਕਿਉਂਕਿ ਹੁਣ ਨੀਚੇ ਰਹਿੰਦੇ ਹਾਂ, ਉੱਪਰ ਹੁਣ ਆਈਦਾ ਨਹੀਂ, ਰੂਮ ਪਿਆ ਖਾਲੀ। ਕਰਕੇ ਝਾੜੂ ਪੋਚਾ, ਫੇਰ ਹੋਰ ਕੰਮ ਕਾਰ ਕਰਾਂਗੇ। ਝਾੜੂ ਆਪਣਾ ਲੱਗ ਗਿਆ, ਹੁਣ ਆਪਾਂ ਚੱਲੇ ਸੀ ਧਾਰ ਕੱਢਣ। ਧਾਰ ਕੱਢ ਕੇ ਆ ਕੇ ਦੇਖਦੇ ਹਾਂ। ਵਿਹੜਾ ਸੁੰਬਰਨਾ, ਲੋਕ ਇੱਟ ਬਹੁਤ ਔਖੀ ਲੱਗਦੀ ਆ ਮੈਨੂੰ ਸੁੰਬਰਨੀ। ਇਹ ਤਾਂ ਦੂਜੀਆਂ ਇੱਟਾਂ ਵਾਲਾ ਹੀ ਕੰਮ ਹੈ ਇਹਦਾ ਸੁੰਬਰਨਾ। ਧਾਰ ਕੱਢ ਕੇ ਫੇਰ ਆਪਾਂ ਆਉਂਦੇ ਆ। ਪ੍ਰਤਾਪ, ਤੂੰ ਅਨਾਇਤ ਵਾਸਤੇ ਕੀ ਲੈ ਕੇ ਆਇਆ?
ਨਵਾਂ ਕੜਾ।
ਕਿੱਥੇ ਗਿਆ ਸੀ?
ਅੰਮ੍ਰਿਤਸਰ।
ਹਾਂ ਹਾਂ, ਤੂੰ ਆਪਣੀ ਦੀਦੀ ਵਾਸਤੇ ਫਿਰ ਕੜਾ ਲੈ ਕੇ ਆਇਆ। ਸੇਮ ਤੂੰ ਲਿਆਇਆ, ਦਿਖਾਈ। ਤੇ ਇੱਕ ਅਨਾਇਤ ਨੂੰ ਲਿਆਤਾ। ਅਨਾਇਤ ਵਾਲਾ ਦਿਖਾ ਦੇ। ਵੀਰਾ ਕੜਾ ਲੈ ਕੇ ਆਇਆ ਤੇਰੇ ਵਾਸਤੇ, ਕਿ thank you ਵੀਰ ਜੀ ਕਹਿ ਦੇ। ਅਨਾਇਤ, ਕਹਿ ਦੇ।
ਕਹਿਤਾ ਇਹਨੇ।
ਕਹਿਤਾ, ਫਿਰ ਤੂੰ ਕੀ ਕਹੇਂਗਾ ਹੁਣ?
Welcome. Welcome.
ਅਨਾਇਤ ਖੁਸ਼ ਹੋ ਗਈ ਹੈ ਨਾ?
ਇਹਨਾਂ ਨੂੰ ਪਾ ਦਾਂ?
ਪਾ ਦੇ।
ਬਸ ਬਸ, ਇਹਨੂੰ ਨਿਕਾਲਣਾ ਪਊਗਾ।
ਕੋਈ ਨਾ, ਨਿਕਾਲ ਦੇਂਗੇ। ਕੋਈ ਨਾ, ਹੀ ਪਾ ਦੇ, ਫਿਰ ਆਪਾਂ ਹੁਣ ਬਾਅਦ ਚੋਂ ਕਰ ਦੂੰਗੇ। ਪਾ ਦੇ ਦੇ ਆਈ।
ਆਈ।
ਹੂੰ।
ਪਾਤਾ।
ਪਾਤਾ? ਪਾ ਦੋ ਹੁਣ।
ਚਲੋ, ਹਾਥ ਕਰੋ। ਬਿਸਕਿਟ ਪਾਓ।
ਖੜ ਜਾ, ਖੜ ਜਾ, ਖੜ ਜਾ। ਲੈ, ਹੁਣ ਪਾ। ਇਹ ਹੁਣ ਪਾ।
ਸੂਟ, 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 ਸੂਟ।
ਓ, ਅਨਾਇਤ ਨੇ ਕੜਾ ਪਾ ਲਿਆ, ਸੇਮ ਸੇਮ ਵੀਰ ਜੀ ਨਾਲ ਦਾ। ਅੰਮ੍ਰਿਤਸਰ ਤੋਂ ਲੈ ਕੇ ਆਇਆ ਵੀਰ ਜੀ।
ਲੈ ਕੇ ਆਇਆ। ਮੈਂ ਤਾਂ ਬਸ ਕੜਾ ਲੈ ਕੇ ਆਇਆ। Thank you. Thank ਬੋਲਤਾ ਇਹਨੇ ਤਾਂ ਦੁਬਾਰਾ।
ਇਹਨੇ ਬੋਲਤਾ?
ਹਾਂ।
ਪੁੱਛ ਕੇ ਤੂੰ ਹੈ ਖੁਸ਼ ਹੈ ਹੁਣ?
ਖੁਸ਼ ਹੁਣ ਕਹਿੰਦੇ ਕਿ ਹਾਂ।
ਕਹਿੰਦੀ ਹਾਂ।
ਹਾਂ।
ਹੂੰ। ਹਲੋ ਜੀ, ਅੱਜ ਆਪਾਂ ਬਣਾਈ ਹੈ ਪਿਆਜ਼ ਧਨੀਏ ਦੀ ਚਟਣੀ। ਆਲਮੋਸਟ ਆਪਣਾ ਕੰਮ ਹੋ ਗਿਆ ਫਿਨਿਸ਼। ਟਾਈਮ ਹੋ ਗਿਆ 8:30, ਰੋਟੀ ਰੋਟੀ ਰਹਿ ਗਈ। ਲੋ ਜੀ, ਆਪਾਂ ਹੋ ਗਏ ਫ੍ਰੀ ਕੰਮ ਕਰ ਕਰਕੇ। ਅਨਾਇਤ ਵੀ ਗਈ ਸੌਂ, ਕਿਉਂਕਿ ਅੱਜ ਇਹ ਜਲਦੀ ਉੱਠ ਗਈ ਸੀ 5 ਵਜੇ। ਹੁਣ ਇਹਨੂੰ ਐਂ ਸੀ ਵੀ ਸੌਂ ਜਾਵਾਂ, ਸੌਂ ਗਈ। ਐ ਨਹੀਂ ਪਤਾ 5 ਮਿੰਟ 'ਚ ਉੱਠ ਜਾਵੇ, 10 ਮਿੰਟ 'ਚ ਉੱਠ ਜਾਵੇ। ਟਾਈਮ ਹੋ ਗਿਆ 9:10। ਆਪਾਂ ਫ੍ਰੀ ਸੀ ਕੰਮ ਕਰ ਕਰਕੇ ਵਿਹਲੇ, ਸਾਫ ਸਫਾਈ ਸਾਰੀ ਹੋ ਗਈ ਸੀ ਕਦੋਂ ਦੀ, ਰੋਟੀ ਪਾਣੀ ਖਾ ਲਿਆ ਤੇ ਹੁਣ ਆਪਾਂ ਪੈਨੇ ਆ, ਹੋਰ ਕੀ ਕਰਨਾ, ਫੋਨ ਦੇਖਾਂਗੇ। ਆ ਦੇਖ ਲਓ, 10 ਮਿੰਟ ਮਸਾਂ ਹੀ ਸੁੱਤੀ ਹੈ, ਮਸਾਂ ਉੱਠ ਵੀ ਗਈ ਹੈ। ਅਨਾਇਤ, ਤੈਨੂੰ ਨੀਂਦ ਨਹੀਂ ਹੈਗੀ ਪੁੱਤ? ਤੂੰ ਸੌਣਾ ਸੋਣਾ ਨਹੀਂ ਹੁੰਦਾ ਸੋਹਣਿਆ? ਆਜਾ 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 ਆਜਾ, ਆ ਜਾਓ ਫਿਰ, ਆ ਜਾਓ ਆ ਜਾਓ ਆ ਜਾਓ ਆ ਜਾਓ। ਤੂੰ ਸੌਣਾ ਨਹੀਂ ਹੁੰਦਾ? ਸਤਿ ਸ਼੍ਰੀ ਅਕਾਲ ਬੁਲਾਉਣਾ ਸਾਰਿਆਂ ਨੂੰ ਸੁੱਤਾ ਉੱਠ ਕੇ ਹੈਂ? ਸਤਿ ਸ਼੍ਰੀ ਅਕਾਲ ਬੁਲਾਉਣਾ ਸਾਰਿਆਂ ਨੂੰ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਕਹਿ ਕਿ ਤੁਸੀਂ ਸਾਰੇ ਜਾਣੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਸ਼ੇਅਰ ਕਰਿਓ, ਲਾਈਕ ਕਰਿਓ, ਕਮੈਂਟ ਜ਼ਰੂਰ ਕਰਿਓ ਵੱਧ ਤੋਂ ਵੱਧ, ਹੈਨਾ? ਇਹ ਵਾਹਿਗੁਰੂ ਜੀ। ਓਏ, ਮਿਸ ਹੋ ਗਈ ਸੀ। ਕੌਣ ਯਾਦ ਕਰਦਾ ਮੇਰੇ ਪੁੱਤ ਨੂੰ? ਹੂੰ, ਤੂੰ ਕੀ ਦੇਖਦਾ ਆਪਣੀ ਬਾਂਹ 'ਚ? ਸਗਲੇ ਹੈ ਨਹੀਂ। ਹੁਣ ਨਹਾ ਕੇ ਪਾਉਂਦੇ ਆ ਪੁੱਤ। ਹੋ ਗਈ ਨੀਂਦ ਬਾਪ ਧੀ ਦੀ ਪੂਰੀ? 11 ਵਜੇ ਦੇ ਸੁੱਤੇ, 3 ਵਜੇ ਠਾਲੇ ਆ ਮਸਾਂ ਹੀ।
ਸਾਨੂੰ ਨੀਂਦ ਬਹੁਤ ਆਉਂਦੀ ਹੈ ਸਾਨੂੰ।
ਹੋ ਗਈ ਨੀਂਦ ਪੂਰੀ? ਹੋ ਗਈ ਨੀਂਦ ਪੂਰੀ ਤੁਹਾਡੀ?
ਬਹੁਤ ਨੀਂਦ ਆਉਂਦੀ ਹੈ ਕਿ ਸਾਨੂੰ।
ਵੱਡੀ ਆਈ ਹੈ, ਲੈ ਬਸ ਆਹੀ ਚਾਹੀਦਾ ਇਹਨੂੰ ਖੇਡਣ ਨੂੰ, ਹੋਰ ਕੋਈ ਖੇਡ ਨਾਲ ਵੀ ਖੇਡ ਲਿਆ ਕਰ ਪੁੱਤ।
ਕੌਣ ਆ ਇਹ ਹੈ?
ਕਿ ਮੇਰੀ ਦੀਦੀ ਨੇ ਭੇਜਿਆ ਸੀ ਬਰਕਤ ਨੇ।
ਉਹਨੇ ਤਾਂ ਕੌਣ ਆ ਇਹ?
ਦੱਸ। ਨੀਂਦਾਂ ਪੂਰੀਆਂ ਹੋ ਕੇ ਆਈ ਪਤਾ ਹੁਣ ਫੇਰ ਸੌਂ ਜਵੇ ਸੁਸਤੀ ਜੀ। ਅੱਜ ਪਹਿਲੀ ਵਾਰ ਇੰਨਾ ਟਾਈਮ ਸੁੱਤੀ ਹੈ ਇਹ, ਹਨਾ? ਨਹੀਂ, 5 ਮਿੰਟ, 10 ਮਿੰਟ, ਅੱਧਾ ਘੰਟਾ ਬਸ। ਅੱਜ 3-4 ਘੰਟੇ ਸੌਂ ਲਈ। ਰਾਤ ਨੂੰ ਸੌਂ ਜੂੰਗੀ?
ਰਾਤ ਨੂੰ ਵੀ ਸੌਵਾਂਗੇ।
ਹੈ ਨਾ ਇਹ ਤਾਂ ਇਹਨੂੰ ਛੱਡ ਦਿਆ ਕਰ ਪੁੱਤ, ਸਾਰਾ ਦਿਨ ਹੀ ਚਾਹੀਦਾ ਤੈਨੂੰ ਇਹ। ਉੱਠਦਾ ਨਹੀਂ ਪਾਪਾ ਹੈ?
ਬਹੁਤ ਪੱਟਦੇ।
ਵਾਲ ਪੱਟਦਾ ਇਹਨੂੰ ਪਾਪਾ ਦੇ।
ਹੂੰ ਹੂੰ
ਅਜੀਬਾ ਆ ਠਾਲ ਦੇ ਪਾਪਾ ਨੂੰ ਕਹ ਉੱਠ ਜੋ ਪਾਪਾ।
ਹੂੰ ਹੂੰ ਹੂੰ
ਹੱਥ ਨਾਲ ਪਰਾਂ ਮਾਰਦੀ ਆ ਆਪਣੀ ਉਹਦੇ ਚ ਤਾਂ।
ਹੂੰ ਹੂੰ ਹੂੰ।
ਓਏ ਨਾ ਗੁਰਦੀਪ।
ਨਹਾ ਨੂੰ ਲੈ ਹੁਣ। ਨਹਾਉਣਾ ਨਹੀਂ? ਹੂੰ ਹੂੰ ਹੂੰ। ਨਹਾਉਣਾ ਨਹਾਉਣਾ। ਹੂੰ ਹੂੰ।
ਲੋ ਜੀ, ਆਪਾਂ ਅੱਜ ਬਣਾਉਣ ਲੱਗੇ ਸੀ ਪੂਰੀਆਂ। ਗੁਰਦੀਪ ਕਿੰਨੇ ਦਿਨ ਹੋ ਗਏ ਕਹਿੰਦੇ ਸੀ ਬਣਾ ਦੇ ਬਣਾ ਦੇ। ਅਸੀਂ ਇਹਨੂੰ ਬਣਾਇਆ ਵਾਈਟ ਚਨੇ ਦੀ ਸਬਜ਼ੀ ਤੇ ਹੋਰ ਨਹੀਂ ਲੈਣੀ।
ਅੱਠ ਦਾ ਖਾ ਲਿਆ।
ਅੱਠ ਨਾ ਕਿਸੇ
ਹੋਰ।
ਅਨਾਇਤ ਨੂੰ ਨਹੀਂ ਖਵਾਈਆਂ, ਆਪ ਖਾ ਲਈ ਗੱਲੀ। ਉਹ ਲੱਗੀ ਵੀ ਸੀ ਬਾਹਰੇ, ਤਾਏ ਨਾਲ ਖੇਡਦੀ ਐ।
ਨਹਾਵਾਂਗੇ ਨਹਾਵਾਂਗੇ।
ਇਹਨੂੰ ਪਤਾ ਹੈ ਵੀ ਨਹਾਉਣਾ ਨਹੀਂ। ਉਹ ਕਿੱਧਰ ਨੂੰ ਖੋਲਦੇ ਆ ਸ਼ਰਟ?
ਜਿੱਧਰ ਨੂੰ ਮਰਜ਼ੀ ਖੋਲ ਦੋ, ਖੁੱਲਦਾ ਵੀ।
ਕਦੇ ਕਦੇ ਅਨਾਇਤ ਦੇ ਪਾਪਾ ਵੀ ਇਹਦੇ ਨਾਈਟ ਸੂਟ ਪਾ ਦਿੰਦੇ ਆ, ਹਨਾ?
ਆਏ ਆਏ, ਨਹਾਉਣਾ ਭਲਵਾਨ ਨੇ। ਹਾਂ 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 ਹਾਂ। ਨਹਾਉਣਾ ਨਹਾਉਣਾ।
ਕੀ ਕਰਨ ਲੱਗਿਆ ਅਨਾਇਤ? ਪਾਪਾ ਕੱਪੜੇ ਪਾਉਂਦੇ ਸੀ, ਕਹਿੰਦੇ ਸੌਂ ਜਾ, ਨਾਈਟ ਸੂਟ ਪਾ ਲਾ ਹੁਣ। ਆਈ ਕਹਿੰਦੇ ਆ ਪਾਪਾ ਹੈ
ਕੂਚੂ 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 ਕੂਚੂ। ਓ ਓ, ਇਧਰਲੀ ਬਾਂਹ ਪਾਓ।
ਕਿ ਪਾਪਾ ਐ ਪਾਉਂਦੇ ਹੁੰਦੇ ਆ ਕੱਪੜੇ? ਐ ਪੁੱਛ ਪਾਪਾ ਨੂੰ।
ਅੱਜ ਤੱਕ ਇਦਾਂ ਹੀ ਪਾਉਣੇ ਹੁੰਦੇ ਆ, ਅਸੀਂ ਤਾਂ ਹੀ ਪਾਉਣੇ ਹੁੰਦੇ ਆ। ਸਾਡਾ ਜਿਵੇਂ ਜੀ ਕਰੂ, ਅਸੀਂ ਉਵੇਂ ਪਾਵਾਂਗੇ ਕਹਿ।
ਕੀ ਹੋਇਆ ਪੁੱਤ?
ਓ
ਖਿੱਚਦੀ ਐ। ਪਤਾ ਇਹਨੂੰ ਐ ਹੋ ਜਾਂਦਾ, ਜਦੋਂ ਕੱਪੜੇ ਖੋਲਦੀ ਐ ਉਦੋਂ ਤਾਂ ਖੁਸ਼ ਹੁੰਦੀ ਐ, ਜਦੋਂ ਕੱਪੜੇ ਪਾਉਂਦੀ ਐ ਹਮੇਸ਼ਾ ਰੋਊਗੀ ਵੀ ਪਾਉਣੇ ਨਹੀਂ।
ਆਏ ਨਹੀਂ ਪੁੱਤ, ਮੱਛਰ ਲੜੂ ਫਿਰ।
ਮੱਛਰ ਥੋੜੀ ਏਸੀ 'ਚ ਫਿਰ ਰਾਤ ਨੂੰ ਆਇਆ। ਰਾਤ ਵੀ ਮੈਂ ਉਦੋਂ ਏਸੀ ਬੰਦ ਕਰਿਆ, ਠੰਡੇ ਹੱਥ ਹੋਏ ਪਏ ਸੀ ਜਮਾਂ ਇਹਦੇ। ਦੇਖੀ ਹੱਥ ਪਰਾਂ ਮਾਰਦੀ ਐ। ਨਾ ਪੁੱਤ ਚਲੋ।
ਬਸ ਪੈ ਗਏ ਹੁਣ ਤਾਂ।
ਤੂੰ ਰੈਡੀ ਹੋ ਗਿਆ? ਹੱਸਦੀ ਆ ਹੁਣ।
ਹਾਂ।
ਤੂੰ ਰੈਡੀ ਹੋ ਗਿਆ ਨਾਈਟ ਸੂਟ ਪਾ ਕੇ?
ਹਾਂ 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 ਹਾਂ, ਕਢਾਈ। ਉਹ ਤੇਰੀ, ਕੁੱਟੇਗਾ ਮੈਨੂੰ, ਕੁੱਟੇਗਾ। ਲੈ ਕੁੱਟ ਲੈ, ਕੁੱਟ ਲੈ। ਓ ਹੋ ਹੋ, ਓ।
ਦੇਖ ਮਾਰਦੀ ਆ।
ਓ ਤੇਰੀ ਭੈਣ ਨੂੰ, ਦਾੜ੍ਹੀ ਖਾ ਗਿਆ। ਕੁੱਟ।
ਕੀ ਕਰਦਾ ਹੈ ਤੂੰ? ਤੂੰ ਕੀ ਕਰਦਾ ਹੈ? ਤੂੰ ਪਾਪਾ ਨਾਲ ਖੇਡਦਾ ਸੀ?
ਓ ਢਾਲਿਆ, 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 ਢਾਲਿਆ। ਉਹ ਤੇਰੀ, ਉਹ ਤੇਰੀ, ਉਹ ਦੱਬ ਲਿਆ, ਦੱਬ ਲਿਆ, ਦੱਬ ਲਿਆ, ਦੱਬ ਲਿਆ, ਢਾਲਿਆ, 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 ਢਾਲਿਆ।
ਅਨਾਇਤ।
ਹਾਂ।
ਦੇਖੀ ਕਹਿੰਦੀ ਹੋ। ਅਨਾਇਤ।
ਢਾਲਿਆ, ਢਾਲਿਆ, ਬਸ ਬਸ, ਹਾਰ ਗਿਆ ਮੈਂ, ਹਾਰ ਗਿਆ, ਹਾਰ ਗਿਆ, ਹਾਰ ਗਿਆ। ਹਾਰ ਗਿਆ।
ਹੁਣ ਕੰਨ ਪੱਟੂ ਤੁਹਾਡਾ।
ਹਾਰ ਗਿਆ।
ਖਾ ਜਾ, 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 ਖਾ ਜਾ। ਔਖੀ ਵੀ 1 ਮਿੰਟ ਚ ਹੋ ਜਾਂਦੀ ਹੈ ਫਿਰ।
ਆਪੇ ਆਈਆਂ ਤੂੰ, ਆਪੇ ਆਈਆਂ, ਆਪੇ ਆਈਆਂ।
ਅਨਾਇਤ, ਓਏ ਅਨਾਇਤ, ਆ ਦੇਖ, ਆ ਦੇਖ। ਓਏ ਨਾ ਕਹਿ ਪਾਪਾ, ਇੰਨੀ ਜ਼ੋਰ ਕੀ ਮਾਰਦੇ ਹੋ?
ਹਾਂ, ਦੇਖ, ਆਹ ਸਟਿੱਕਰ ਇਹਨੂੰ ਹੋ ਗਿਆ। ਢਾਲਿਆ। 1, 2, 3।
ਬਸ ਆਹ ਕੁਛ ਚਾਹੀਦਾ ਇਹਨੂੰ ਸਾਰਾ ਦਿਨ, ਫੇਰ ਬਹੁਤ ਖੁਸ਼ ਹੈ ਇਹ।
ਹਾਂ, ਆਪ ਵੀ ਕਰਦੀ ਹੈ ਉਹ। ਲੱਤਾਂ ਮਾਰ।
ਦੇਖੀ, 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 ਇਹ ਵੀ ਖੜੀ ਕਰ ਦੋ ਮੈਨੂੰ।
ਆਏ।
ਅਨਾਇਤ। ਥੁੱਕੜੂ ਹੈ, ਥੁੱਕੜੂ। ਬਸ ਬਹੁਤ ਖੇਡ ਲਏ, ਹੁਣ ਸੌਂ ਜਾਓ। ਗੁੱਡ ਨਾਈਟ ਕਰ ਦੋ ਸਾਰਿਆਂ ਨੂੰ। ਗੁੱਡ ਨਾਈਟ ਸਾਰੇ ਜਣਿਆਂ ਨੂੰ ਕਹਿ, ਬਾਏ ਬਾਏ। ਸਾਰੇ ਜਣੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੱਧ ਤੋਂ ਵੱਧ ਸ਼ੇਅਰ ਕਰੋ, ਹਨਾ? Bye, good night.